ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰ ਦੇਖਿਆ, ਫਿਰ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਖੂਬਸੂਰਤ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ ਸਾਢੇ ਦਸ ਵਜੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਰਾਮਟੈਕਸ ਨੇ ਨਵੀਂ ਲਾਂਚ ਕੀਤੀ ਹੈ, ਉਹ ਦਿਖਾਉਣੇ ਹੈ ਚੈੱਕ ਮਸਲੀਨ ਦੇ ਉੱਤੇ। ਚੈੱਕ ਮਸਲੀਨ ਬਹੁਤ ਹੀ ਪਿਆਰਾ ਫੈਬਰਿਕ ਕੱਢਿਆ ਇਹਨਾਂ ਨੇ। ਮੈਨੂੰ ਐਂ ਲੱਗਦਾ ਵੀ ਜਿਵੇਂ ਨਹੀਂ ਉਹ ਹੁੰਦੀ ਆਪਣੀ ਜਾਰਜਟ, ਉਹਨੂੰ ਵੀ ਮਾਤ ਪਾ ਦੂਗਾ, ਇੰਨਾ ਸੋਹਣਾ ਕੱਪੜਾ ਕੱਢਿਆ ਇਹਨਾਂ ਨੇ, ਬਹੁਤ ਹੀ ਪਿਆਰਾ। ਤੇ ਦਿਲਕਸ਼ ਬੁੱਕ ਦਾ ਨਾਂ ਹੈ ਜਿਹੜੀ ਬੁੱਕ ਕੱਢੀ, ਕੈਟਾਲੌਗ ਕੱਢੀ ਇਹਨਾਂ ਨੇ। ਤੇ ਜਿਹੜੇ ਸੂਟ ਤੁਹਾਨੂੰ ਮੈਂ ਦਿਖਾਉਂਗੀ, ਸਭ ਤੋਂ ਪਹਿਲਾਂ ਆਹੀ ਸੂਟ ਦਿਖਾਉਂਗੀ ਜਿਹੜਾ ਪਹਿਲੇ ਨੰਬਰ ਤੇ ਦਿਖਾਇਆ ਹੋਇਆ ਇਹਨਾਂ ਨੇ। ਠੀਕ ਹੈ, ਹਾਂ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਫੁੱਲ, ਬਹੁਤ ਖੂਬਸੂਰਤ ਸੂਟ ਤੁਹਾਨੂੰ ਦੇਣ ਲੱਗੀ ਅੱਜ ਮੈਂ। ਠੀਕ ਹੈ, ਹਲੋ ਇਹ ਸਾਰੇ ਸੂਟ ਹੁਣ ਤੁਹਾਨੂੰ ਦਿਖਾਉਂਗੀ। ਅੱਠ ਸੂਟ ਅਲੱਗ-ਅਲੱਗ ਰੰਗਾਂ ਦੇ ਤੇ ਡਿਜ਼ਾਈਨਾਂ ਦੇ, ਹਰ ਇੱਕ ਦਾ ਡਿਜ਼ਾਈਨ ਵੀ ਅਲੱਗ ਹੈ ਤੇ ਰੰਗ ਵੀ ਅਲੱਗ ਹੈ। ਠੀਕ ਹੈ, ਲਓ ਜੀ ਕਰਦੇ ਹਾਂ ਸ਼ੁਰੂ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ, ਪਿਛਲੇ ਦਿਨਾਂ 'ਚ ਅਸੀਂ ਤੁਹਾਨੂੰ ਦਿੱਤੀ ਸੀਗੀ block printing, ਬਹੁਤ ਪਸੰਦ ਕੀਤੀ ਤੁਸੀਂ।
Block print,
ਅੱਜ ਫਿਰ ਤੋਂ ਤੁਹਾਡੇ ਵਾਸਤੇ ਬਲੌਕ ਪ੍ਰਿੰਟਿੰਗ ਦਾ ਦੂਸਰਾ ਡਿਜ਼ਾਈਨ ਲੈ ਕੇ ਆਂਦਾ। ਫਿਰ ਤੁਹਾਨੂੰ ਨਾਲ ਕੁਝ ਕੋਟਨ ਦਵਾਂਗੇ ਏਕੇ ਟੈਕਸ ਦੀ, ਤੇ ਇੱਕ ਤੁਹਾਨੂੰ ਦਵਾਂਗੇ ਇਹ ਕੀ ਹੁੰਦੇ ਆ ਇਹ party wear base ਵਾਲੇ ਸੂਟ।
party wear,
ਠੀਕ ਹੈ ਜੀ, ਤੇ ਲਓ ਕਰਦੇ ਹਾਂ ਸ਼ੁਰੂ ਦਿਲਕਸ਼ ਤੋਂ। ਠੀਕ ਹੈ, ਬਹੁਤ ਪਿਆਰਾ, ਜਿੰਨਾ ਕਹਿ ਦਈਏ ਓਨਾ ਹੀ ਥੋੜਾ, ਬਹੁਤ ਖੂਬਸੂਰਤ ਸੂਟ ਤੁਹਾਨੂੰ ਦੇਣ ਲੱਗੇ ਆਪਾਂ। ਆ ਲਓ, ਨਵੀਂ ਲਾਂਚ ਹੈ। ਲਓ ਦੇਖੋ, ਇਹ ਆ ਗਿਆ ਜੀ ਗਲੇ ਦੇ ਉੱਤੇ ਲੇਸਿੰਗ ਐਂਡ ਪਿੰਟੈਕਸ। ਠੀਕ ਹੈ, ਤੇ ਨਾਲ ਆ ਗਿਆ ਤੁਹਾਡੇ ਫੈਬਰਿਕ, ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਵੀ ਬਹੁਤ ਪਿਆਰਾ ਸੌਫਟ ਫੈਬਰਿਕ, ਬਹੁਤ ਹੀ ਖੂਬਸੂਰਤ। ਤੇ ਲਓ ਜੀ ਪ੍ਰਿੰਟਿੰਗ ਨੋਟ ਕਰੋ, ਬਲੈਕ ਦੇ ਉੱਤੇ ਬਹੁਤ ਪਿਆਰੀ ਪ੍ਰਿੰਟਿੰਗ ਹੋਈ ਵੀ ਹੈ। ਤੇ ਫਿਰ ਨੀਚੇ ਘੇਰੇ ਦੇ ਉੱਤੇ ਵੀ ਇਹ ਡਿਜ਼ਾਈਨਿੰਗ ਕਰਕੇ ਦਿੱਤੀ ਇਦਾਂ ਲੇਸਿੰਗ ਕਰਕੇ ਐਂਡ ਪਿੰਟੈਕਸ ਪਾ ਕੇ। ਤੇ ਇਹਦੇ ਨਾਲ ਤੁਹਾਨੂੰ ਜਿਹੜੀ ਬਾਟਮ ਦਿੱਤੀ ਹੈ, ਓ ਮਾਈ ਗॉड, ਹਾਂ ਕਰੇਪ ਦੀ ਬਾਟਮ ਲਾਈ ਹੈ ਨਾਲ, ਤੇ ਉਹਦੇ ਉੱਤੇ ਵਰਕ ਦੇਖੋ ਕਿੰਨਾ ਪਿਆਰਾ ਵਰਕ ਆ।
crepe ਹੈ ਨਾ,
ਤੁਹਾਨੂੰ ਨਾਲ ਤਾਂ ਇਹ ਮਿਲ ਰਿਹਾ ਐਂਕਰਿੰਗ, ਨਾਲ ਲੇਸ, ਨਾਲ ਪੈਚ, ਇਹ ਇਹਦੇ ਨਾਲ ਦਾ ਹੀ। ਠੀਕ ਹੈ, ਬਹੁਤ ਖੂਬਸੂਰਤ ਕਰੇਪ ਦੀ ਬਾਟਮ ਦੇ ਨਾਲ। ਠੀਕ ਹੈ, ਇਹ ਤੁਹਾਨੂੰ ਚੈੱਕ ਮਸਲੀਨ ਦੇ ਉੱਤੇ ਸੂਟ ਦਿੱਤਾ ਹੈ। ਤੇ ਲਓ ਜੀ, ਇਹ ਤਾਂ ਹੋ ਗਈ ਤਿੰਨ ਮੀਟਰ ਦੀ ਬਾਟਮ ਤੇ ਢਾਈ ਮੀਟਰ ਦਾ ਸ਼ਰਟ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਸੂਟ ਬਸ ਦੇਖਣ ਸਾਰ ਫਾਈਨਲ ਕਰਨ ਵਾਲੀਆਂ ਚੀਜ਼ਾਂ ਨੇ, ਇੰਨਾ ਪਿਆਰਾ ਸੂਟ ਬਣਾਇਆ ਰਾਮਟੈਕਸ ਨੇ। ਲਓ ਦੁਪੱਟੇ ਵੀ ਡਿਜ਼ਾਈਨਰ ਬਣਾਏ ਨੇ, ਮਤਲਬ ਗਰਮੀਆਂ ਤੁਹਾਡੀਆਂ ਫੁੱਲ ਡਿਜ਼ਾਈਨਰ ਚੱਲਣਗੀਆਂ ਐਤਕੀ। ਲਓ ਜੀ, ਮਡਾਲ ਮਸਲੀਨ ਦਾ ਦੁਪੱਟਾ ਮਿਲੂਗਾ ਤੁਹਾਨੂੰ ਨਾਲ, ਤੇ ਕਾਰਨਰਸ ਦੇ ਉੱਤੇ ਦੇਖੋ ਇਸ ਤਰ੍ਹਾਂ ਤੁਹਾਨੂੰ ਪੈਚਿੰਗ ਹੋਈ ਵੀ ਮਿਲੂਗੀ, ਚਾਰੋਂ ਕਾਰਨਰ ਤੇ ਇਸ ਤਰ੍ਹਾਂ ਦੇ ਸੇਮ ਫੈਬਰਿਕ ਦੇ ਪੈਚ ਲਗਾਏ ਹੋਏ, ਨਾਲ ਵਰਕ ਕੀਤਾ ਹੋਇਆ ਹੈ। ਠੀਕ ਹੈ, ਨਾਲ ਆ ਦੇਖੋ ਇਦਾਂ ਚਾਰੋਂ ਪੈਚ ਮਿਲਣਗੇ, ਚਾਰੋਂ ਕਾਰਨਰ ਤੇ ਨਾਲ ਮਿਲੂਗਾ ਤੁਹਾਨੂੰ ਔਰਗੈਂਜ਼ਾ ਲੇਸ।
ਔਰਗੈਂਜ਼ਾ ਲੇਸ ਵਾਲੀ
ਠੀਕ ਹੈ ਜੀ, ਤੇ ਪ੍ਰਾਈਸ ਰਹੂਗਾ ਇੰਨੇ ਖੂਬਸੂਰਤ ਸੂਟ ਦਾ ਉਨੱਤੀ ਸੌ ਪਚਾਨਵੇਂ।
ਪਚਾਨਵੇਂ
ਆਹ ਸੂਟ ਆਊਗਾ ਤੁਹਾਡੇ ਕੋਲ ਉਨੱਤੀ ਪਚਾਨਵੇਂ ਦੇ ਵਿੱਚ, ਰਾਮਟੈਕਸ ਬ੍ਰਾਂਡ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਡੇ ਕੋਲੇ ਆਉਣਾ ਹੈ। ਲਓ ਜੀ ਅਗਲਾ ਅਗਲਾ ਸੂਟ ਇਹ ਵਾਲਾ, ਠੀਕ ਹੈ, ਦਿਖਾਉਣੀ ਤੁਹਾਨੂੰ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ, ਕੁਝ ਸੋਚਣ ਦੀ ਵੀ ਲੋੜ ਨਹੀਂਗੀ, ਇੰਨਾ ਸੋਹਣਾ ਤੁਹਾਡੇ ਕੋਲ ਫੈਬਰਿਕ ਆਉਣਾ ਹੈ ਕਿ ਗਰਮੀਆਂ ਦੇ ਵਿੱਚ ਆਪਾਂ ਐਜ਼ ਅ ਪਾਰਟੀ ਵੀਅਰ ਵੀ ਇਹਨੂੰ ਯੂਜ਼ ਕਰ ਸਕਦੇ ਹਾਂ। ਇੰਨਾ ਸੋਹਣਾ ਤੁਹਾਡਾ ਕੰਫਰਟੇਬਲ ਫੈਬਰਿਕ ਆਊਗਾ ਬਿਲਕੁਲ। ਲਓ, ਤੇ ਲੇਸਿੰਗ ਕੀਤੀ ਹੋਈ ਹੈ ਫਿਰ ਇੱਥੇ ਵੀ, ਤੇ ਪ੍ਰਿੰਟਿੰਗ ਬਹੁਤ ਸੋਹਣੀ ਹੈ, ਬਿਊਟੀਫੁਲ ਸੂਦਿੰਗ ਜਿਹਾ ਪ੍ਰਿੰਟ ਸਿੰਗਲ ਕਲਰ ਦਾ। ਤੇ ਇੱਥੇ ਆ ਗਿਆ ਘੇਰਾ ਤੁਹਾਡਾ, ਠੀਕ ਹੈ, ਤੇ ਆਹ ਲੇਸਿੰਗ ਕੀਤੀ ਹੋਈ ਹੈ ਤੇ ਇਹਦੇ ਇਦਾਂ ਇਹਦੇ ਵਰਕ ਕੀਤਾ ਹੋਇਆ ਹੈ, ਮੂਹਰੀ ਦੇ ਉੱਤੇ ਪੈਚ ਰੱਖ ਕੇ ਨਾਲ ਵਰਕ ਕੀਤਾ ਹੋਇਆ, ਨਾਲ ਇਦਾਂ ਡਿਜ਼ਾਈਨਿੰਗ ਕੀਤੀ ਹੋਈ ਹੈ। ਮਤਲਬ ਤੁਹਾਨੂੰ ਫੁੱਲ ਡਿਜ਼ਾਈਨਿੰਗ ਕਰਕੇ ਦਿੱਤੀ ਹੈ, ਪੂਰਾ ਪਾਰਟੀ ਵੀਅਰ ਬੇਸ ਤਿਆਰ ਕੀਤਾ ਹੈ, ਠੀਕ ਹੈ ਜੀ। ਤੇ ਹੁਣ ਇਹਦਾ ਦੁਪੱਟਾ, ਸਾਰੇ ਸੂਟਾਂ ਦੇ ਅਲੱਗ-ਅਲੱਗ ਡਿਜ਼ਾਈਨ ਨੇ। ਲਓ ਦੇਖੋ ਦੁਪੱਟਾ, ਲੜਾਂ ਦੇ ਉੱਤੇ ਤੁਹਾਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਕਰਕੇ ਦਿੱਤੀ ਹੈ, ਦੋ ਪੀਸ, ਫਿਰ ਐਂਕਰਿੰਗ ਕਰਕੇ, ਲੇਸਿੰਗ ਕਰਕੇ ਪੂਰਾ ਬੁਟੀਕ ਦਾ ਸੂਟ ਰੈਡੀ ਹੋਇਆ ਹੋਇਆ, ਬੁਟੀਕ ਦਾ ਪੂਰਾ। ਹਲੋ, ਠੀਕ ਹੈ, ਤੇ ਨਾਲ ਬਹੁਤ ਪਿਆਰੀ ਲੇਸ ਲੱਗੀ ਹੋਈ ਹੈ ਤੇ ਪ੍ਰਾਈਸ ਉਨੱਤੀ ਪਚਾਨਵੇਂ। ਲਓ ਜੀ, ਅਗਲਾ ਬਹੁਤ ਪਿਆਰਾ ਪ੍ਰਿੰਟ, ਬਿਊਟੀਫੁਲ ਕਲਰ ਤੇ ਪ੍ਰਿੰਟ ਦੋਨੋਂ ਹੀ, ਬਸ ਦੇਖੋ ਤਾਂ ਸਹੀ ਤੁਸੀਂ, ਡਿਜ਼ਾਈਨਿੰਗ ਵਾਲਾ ਵੀ ਐਨ ਹੱਦ ਕੀਤੀ ਪਈ ਹੈ।
ਪ੍ਰਿੰਟ ਅਤੇ ਕਲਰ ਦੋਨੋਂ ਹੀ।
ਲਓ, ਪੂਰੀ ਰੀਝ ਨਾਲ ਰਾਮਟੈਕਸ ਨੇ ਸੂਟ ਤਿਆਰ ਕੀਤਾ ਹੈ, ਕੋਈ ਡਿਜ਼ਾਈਨਿੰਗ ਦਾ ਫਿਕਰ ਨਹੀਂ, ਕੁਝ ਨਹੀਂ ਕਰਨਾ ਤੁਸੀਂ, ਟੇਲਰ ਨੂੰ ਸੂਟ ਦੇਣਾ ਹੈ ਤੇ ਬਸ ਫੜ ਕੇ ਲਿਆਉਣਾ ਹੈ। ਤੇ ਕਲਰ ਐਂਡ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ, ਬਿਊਟੀਫੁਲ। ਅਗਰ ਤੁਸੀਂ ਥੋੜੇ ਜਿਹੇ ਸੀਨੀਅਰ ਵੀ ਹੋ ਨਾ, ਤਾਂ ਵੀ ਤੁਸੀਂ ਇਹ ਖੂਬਸੂਰਤ ਜਿਹਾ ਐਲੀਟ ਕਲਾਸ ਦੀ ਲੁੱਕ ਦਾ ਸੂਟ ਆਰਾਮ ਨਾਲ ਵੀਅਰ ਕਰ ਸਕਦੇ ਹੋ। ਲਓ ਜੀ, ਇਹਦੀ ਡਿਜ਼ਾਈਨਿੰਗ ਇਦਾਂ ਕੀਤੀ ਹੋਈ ਹੈ, ਕੋਈ ਡਿਜ਼ਾਈਨਿੰਗ ਕਰਾਉਣ ਦੀ ਲੋੜ ਹੀ ਨਹੀਂ, ਸਾਰੀ ਕੀਤੀ ਕਤਾਈ ਮਿਲਣੀ ਹੈ ਤੁਹਾਨੂੰ। ਲਓ, ਠੀਕ ਹੈ, ਡੀਸੈਂਟ ਸੂਟ।
ਨੈਕ ਦਿਖਾਓ।
ਨੈਕ ਤੇ ਇਦਾਂ ਸੀਗਾ, ਸੇਮ ਜੇ ਕਲਰ ਦੀਆਂ ਲੇਸਿਸ ਲਗਾ ਕੇ ਬਹੁਤ ਪਿਆਰਾ ਐਲੀਟ ਕਲਾਸ ਤਿਆਰ ਕੀਤਾ ਸੂਟ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਬਾਟਮ ਦੇ ਉੱਤੇ ਵਰਕ, ਦੇਖੋ ਇਹਦੇ ਪੈਚ ਨਹੀਂ ਹੈ, ਇਹਦੇ ਉੱਤੇ ਸਾਰਾ ਸਿੰਗਲ ਟਾਂਕੇ ਦਾ ਕੰਮ ਹੈ ਤੇ ਇਦਾਂ ਇਹਦੀ ਇੱਥੋਂ ਤਿਆਰ ਕੀਤਾ ਹੈ, ਠੀਕ ਹੈ। ਲਓ, ਮੂੰਹੋਂ ਬੋਲਦੇ ਸੂਟ ਨੇ, ਇਸ ਤੋਂ ਜ਼ਿਆਦਾ ਹੋਰ ਕੀ ਕਹਿਣਾ ਹੈ ਆਪਾਂ। ਲੈਵਲ ਹੈ ਸੂਟਾਂ ਦਾ, ਲੈਣ ਦੇਣ ਕਰਨਾ ਤੁਸੀਂ, ਲੈਣ ਦੇਣ ਵੀ ਬਹੁਤ ਤਰ੍ਹਾਂ ਦੇ ਹੈ ਹਨਾ, ਜਿਹੜੇ ਬਹੁਤ ਕਲੋਜ਼ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਸੀਨੀਅਰਸ ਨੂੰ ਐ ਦਿਖਾਉਣਾ ਹੁੰਦਾ ਕਿ ਹਾਂ ਅਸੀਂ ਤੁਹਾਨੂੰ ਕੁਝ ਗਿਫਟ ਕੀਤਾ ਹੈ, ਉਸ ਤਰ੍ਹਾਂ ਦੀ ਬਹੁਤ ਸੋਹਣੀ ਆਈਟਮ ਹੈ। ਤਾਂ ਯੰਗ ਕੁੜੀ ਦੇ ਉਦੋਂ ਜ਼ਿਆਦਾ ਸੋਹਣਾ ਲੱਗ ਰਿਹਾ ਪਾਇਆ, ਚਲੋ ਯੰਗਸਟਰਸ ਦੇ ਤਾਂ ਕੁਝ ਵੀ ਪਾ ਲੈਣ ਵਧੀਆ ਹੀ ਲੱਗਦਾ ਹੁੰਦਾ ਹੈ ਹਨਾ। ਲਓ ਦੇਖੋ ਜੀ, ਬਹੁਤ ਹੀ ਖੂਬਸੂਰਤ ਚੀਜ਼ਾਂ ਤਿਆਰ ਕੀਤੀਆਂ, ਬਹੁਤ ਹੀ ਪਿਆਰੀਆਂ। ਲਓ ਠੀਕ ਹੈ, ਤੇ ਪਰਫੈਕਟ ਫਿਟਿੰਗ ਆਊਗੀ, ਫੈਬਰਿਕ ਇਸ ਤਰ੍ਹਾਂ ਦਾ ਹੈ, ਫਿਟਿੰਗ ਵੀ ਬਹੁਤ ਸੋਹਣੀ ਆਉਣ ਵਾਲੀ ਹੈ ਇਹਨਾਂ ਦੀ, ਤੇ ਡਿਜ਼ਾਈਨਿੰਗ ਦੀ ਲੋੜ ਨਹੀਂ ਤੁਹਾਨੂੰ, ਸਾਰਾ ਕੀਤਾ ਕਤਾਇਆ ਮਿਲਣਾ ਹੈ ਸਿਰਫ ਪੱਚੀ ਨਾ ਉਨੱਤੀ ਪਚਾਨਵੇਂ ਚ।
ਪਚਾਨਵੇਂ।
ਲਓ ਜੀ ਅਗਲਾ, ਲਓ ਕਲਰ ਇੱਕ ਤੋਂ ਖੂਬਸੂਰਤ, ਫੈਬਰਿਕ ਇੰਨਾ ਸੋਹਣਾ, ਹਾਂ, ਪ੍ਰਿੰਟ ਬਹੁਤ ਹੀ ਪਿਆਰਾ ਲੱਗ ਰਿਹਾ, ਸਿਲਵਰ ਜਿਹਾ ਕਲਰ ਨਹੀਂ ਹੁੰਦਾ, ਸਿਲਵਰ ਸਟੀਲ ਗ੍ਰੇ ਕਲਰ, ਉਹ ਵਾਲਾ ਕਲਰ ਹੈ।
ਇਹ ਤਾਂ ਕਿੰਨਾ ਉੱਠ ਰਿਹਾ। ਸਟੀਲ ਗ੍ਰੇ ਦਾ।
ਤੇ ਸਟੀਲ ਗ੍ਰੇ ਤੋਂ ਵੀ ਸਿਲਵਰ ਜਿਹਾ ਲੁੱਕ ਹੈ ਇਹਦੀ, ਸਿਲਵਰ ਜਿਹਾ ਕਲਰ ਹੈ ਇਹਦਾ, ਤੇ ਉਹਦੇ ਉੱਤੇ ਫਲਾਵਰ ਪ੍ਰਿੰਟ ਬਹੁਤ ਹੀ ਸੋਹਣੀ ਲੁੱਕ ਦੇ ਰਿਹਾ ਹੈ, ਬਹੁਤ ਹੀ ਪਿਆਰੀ। ਤੇ ਇਹ ਤੁਹਾਨੂੰ ਮਿਲ ਰਿਹਾ ਆਪਣਾ ਗਲੇ ਦੇ ਉੱਤੇ ਤੇ ਨਾਲ ਲਿਸਿੰਗ, ਠੀਕ ਹੈ। ਤੇ ਫਿਟਿੰਗ ਵੀ ਬਹੁਤ ਸੋਹਣੀ ਆਉਣ ਵਾਲੀ ਹੈ, ਫੈਬਰਿਕ ਇਸ ਤਰ੍ਹਾਂ ਦਾ ਹੈ, ਬਹੁਤ ਪਿਆਰੀ ਫਿਟਿੰਗ ਆਊਗੀ। ਆ ਆ ਗਿਆ ਤੁਹਾਡਾ ਘੇਰੇ ਦੇ ਉੱਤੇ, ਲੇਸਾਂ ਵੀ ਬਹੁਤ ਸਟੈਂਡਰਡ ਦੀਆਂ ਲਾਈਆਂ ਹੋਈਆਂ ਨੇ। ਤੇ ਇਹ ਤੁਹਾਨੂੰ ਮਿਲੂਗਾ ਬਾਟਮ ਦੇ ਉੱਤੇ ਵਰਕ ਐਂਡ ਆਹ ਡਿਜ਼ਾਈਨਿੰਗ। ਚਾਹੇ ਤੁਸੀਂ ਪਲਾਜ਼ੋ ਬਣਾਓ, ਚਾਹੇ ਤੁਸੀਂ ਸਲਵਾਰ ਬਣਾਓ, ਦੋਨੋਂ ਤਰੀਕੇ ਨਾਲ ਕਰੇਪ ਦੀ ਬਾਟਮ ਨਾਲ ਤਿਆਰ ਕੀਤਾ ਹੈ। ਤੇ ਸੂਟ ਦਾ ਫਲੋ ਦੇਖੋ ਕੱਪੜੇ ਦਾ, ਬਹੁਤ ਪਿਆਰਾ ਫਲੋ ਹੈ ਸੂਟ ਦੇ ਵਿੱਚ। ਤੇ ਨਾਲ ਤੁਹਾਨੂੰ ਇਹਦਾ ਮੈਂ ਦਿਖਾਉਣੀ ਹੈ ਦੁਪੱਟਾ। ਲਓ ਜੀ, ਆਹ ਲੁੱਕ ਆਊਗੀ ਬਣ ਕੇ ਸੂਟ ਦੀ, ਤੇ ਇਹ ਤੁਹਾਨੂੰ ਮਿਲੂਗਾ ਦੁਪੱਟਾ। ਲਓ ਜੀ, ਵਾਓ ਵਾਲੇ ਸੂਟ ਨੇ ਇਹ ਸਾਰੇ, ਇੱਕ ਤੋਂ ਇੱਕ ਖੂਬਸੂਰਤ। ਲਓ, ਕੋਈ ਤੁਹਾਡਾ ਏਜ ਗਰੁੱਪ ਹੈ, ਹਰ ਏਜ ਗਰੁੱਪ ਨੂੰ ਸੂਟ ਕਰੂਗਾ, ਡਿਜ਼ਾਈਨਿੰਗ, ਕਲਰ, ਸਭ ਕੁਝ, ਠੀਕ ਹੈ। ਲਓ ਜੀ, ਉਨੱਤੀ ਪਚਾਨਵੇਂ ਚ ਅਗਲਾ। ਲਓ ਜੀ, ਦੇਖੋ ਹੈ ਨਾ, ਹਰ ਏਜ ਗਰੁੱਪ ਕਵਰ ਹੋ ਰਹੀ ਹੈ। ਇਹ ਵੀ ਇਹ ਵੀ ਇਸ ਤਰ੍ਹਾਂ ਦਾ ਹੈ ਵੀ ਚਾਹੇ ਸੀਨੀਅਰ ਪਾ ਲੈਣ ਤੇ ਚਾਹੇ ਜੂਨੀਅਰ ਪਾ ਲੈਣ, ਸਭ ਨੂੰ ਸੂਟ ਕਰੂਗਾ ਇਹ। ਇਸ ਤਰ੍ਹਾਂ ਦਾ ਕਲਰ ਐਂਡ ਪ੍ਰਿੰਟ ਹੈ। ਲਓ ਜੀ, ਗਲੇ ਦੇ ਉੱਤੇ ਸੇਮ ਜਿਹੇ ਕਲਰ ਦੀਆਂ ਮੀਡੀਅਮ ਸਾਈਜ਼ ਦੀਆਂ ਲੇਸਿਸ ਐਂਡ ਪਿੰਟੈਕਸ, ਤੇ ਖੂਬਸੂਰਤ ਪੱਤਿਆਂ ਜਿਹਾ ਦਾ ਪ੍ਰਿੰਟ ਹੈ, ਤੇ ਨਾਲ ਫਿਰ ਐਂਕਰਿੰਗ ਕਰਕੇ ਇੱਥੇ ਕੰਮ ਕੀਤਾ ਹੋਇਆ ਹੈ, ਠੀਕ ਹੈ। ਲਓ ਜੀ, ਇਹ ਤੁਹਾਨੂੰ ਮਿਲੂ ਸਲਵਾਰ ਦੇ ਉੱਤੇ ਵਰਕ, ਠੀਕ ਹੈ। ਤੇ ਚੋਕਲੇਟੀ ਜਿਹਾ ਕਲਰ ਹੈ, ਕਿਹੜਾ ਕਲਰ ਹੈ?
ਕਾਫੀ ਚਾਕਲੇਟ
ਕਾਫੀ ਚੋਕਲੇਟੀ ਜਿਹਾ ਕਲਰ ਹੈ। ਸਹੀ ਆ ਗਿਆ ਤੁਹਾਡੇ ਕੋਲ?
ਹਾਂਜੀ।
ਪੂਰਾ ਭਰ ਕੇ ਤੁਹਾਨੂੰ ਡਿਜ਼ਾਈਨ ਕਰਕੇ ਦਿੱਤਾ ਸੂਟ। ਗਰਮੀਆਂ ਦੀ ਸ਼ੁਰੂਆਤ ਰਾਮਟੈਕਸ ਨੇ ਪੂਰੀ ਕੱਸ ਕੇ ਕੀਤੀ ਹੈ। ਲਓ, ਆਹ ਲੁੱਕ ਆਊਗੀ, ਠੀਕ ਹੈ। ਆ ਲਓ ਸੂਟ ਦੇਖੋ, ਪੂਰੇ ਦਰਸ਼ਨੀ ਸੂਟ ਹੈ। ਲਓ, ਠੀਕ ਹੈ। ਲਓ, ਕੁਆਂਟੀਟੀ ਤੁਹਾਨੂੰ ਦੇਵਾਂਗੇ, ਠੀਕ ਹੈ ਜੀ, ਬਟ ਐਂਡ ਤਾਂ ਫਿਰ ਵੀ ਕਿਤੇ ਨਾ ਕਿਤੇ ਹੋਣਾ ਹੀ ਹੁੰਦਾ ਹੈ। ਫਾਈਨਲ ਮੈਸੇਜ ਪਾ ਕੇ ਆਪਣੀ ਬੁਕਿੰਗ ਕਰਾਉਣੀ ਹੈ, ਜਦ ਵੀ ਫਾਈਨਲ ਮੈਸੇਜ ਪਾਉਣਾ ਹੈ ਵੀ ਹੈਗਾ ਤਾਂ ਮੇਰਾ ਹੈ, ਠੀਕ ਹੈ। ਲਓ ਜੀ, ਅਗਲਾ। ਲਓ ਜੀ, ਪਿੰਕ, ਪਿੰਕ ਦੇ ਉੱਤੇ ਸਿੰਗਲ ਕਲਰ ਦੀ ਪ੍ਰਿੰਟਿੰਗ ਤੇ ਲੇਸਿੰਗ ਦਾ ਡਿਜ਼ਾਈਨ, ਗਲੇ ਦੇ ਉੱਤੇ ਦੋ ਪੈਨਲ, ਫਿਰ ਆ ਗਿਆ ਘੇਰੇ ਦੇ ਉੱਤੇ ਡਿਜ਼ਾਈਨ, ਤੇ ਇਹ ਆ ਗਈ ਜੀ। ਓ ਮਾਈ ਗੋਡ, ਲਸ਼ ਲਸ਼ ਕਰਦੇ ਸੂਟ, ਝਾਕਣ ਵੀ ਨਹੀਂ ਦੇ ਰਿਹਾ, ਇੰਨਾ ਪਿਆਰਾ ਕਰੇਪ ਦਾ ਬਾਟਮ ਹੈ ਨਾਲ। ਲਓ ਦੇਖੋ ਜੀ, ਇਹ ਤੁਹਾਨੂੰ ਬਾਟਮ ਮਿਲੂਗੀ, ਠੀਕ ਹੈ, ਵਰਕ ਵਾਲੀ। ਪੂਰਾ ਹੌਟ ਪਿੰਕ ਕਲਰ ਹੁੰਦਾ ਨਾ ਜਿਹੜਾ ਰਾਮਟੈਕਸ ਨੇ, ਮੈਨੂੰ ਲੱਗਦਾ ਜਦੋਂ ਦੀ ਮੈਂ ਕੰਮ ਕਰਦੀ ਹਾਂ ਉਦੋਂ ਦਾ ਇੰਨਾ ਹੌਟ ਰੰਗ ਮੈਂ ਪਹਿਲੀ ਵਾਰ ਦੇਖ ਰਹੀ ਹਾਂ ਰਾਮਟੈਕਸ ਦਾ ਜਿਹੜਾ ਹੁਣ ਬਣਾਇਆ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈ।
ਫੋਟੋ
ਹੈ ਫੋਟੋ ਦਿਖਾਉਣੀ ਹਾਂ, ਥੱਲੇ ਗਿਰ ਗਈ। ਫਿਰ ਅੱਗੇ ਚੱਲਦੇ ਹਾਂ। ਆਹ ਲੁੱਕ ਆਊਗੀ, ਠੀਕ ਹੈ। ਹੁਣ ਤੁਹਾਨੂੰ ਮੈਂ ਦੁਪੱਟਾ ਦਿਖਾਉਣੀ ਇਹਦਾ। ਲਓ, ਆਹ ਲਓ ਜੀ, ਆਹ ਤੁਹਾਨੂੰ ਦੁਪੱਟਾ ਮਿਲੂਗਾ ਪੂਰਾ ਐਨ ਚੱਕ ਲੋ ਚੱਕ ਲੋ ਕਰਦਾ ਹੈ, ਇੰਨਾ ਸੋਹਣਾ ਸੂਟ ਰੈਡੀ ਹੋਣਾ ਤੁਹਾਡਾ। ਅਗਲਾ ਅੱਠ ਸੂਟ ਹੈ, ਅੱਠੋਂ ਹੀ ਇਹੋ ਜਿਹੀ ਹੈ ਵੀ ਰੰਗ, ਪ੍ਰਿੰਟ, ਵਰਕ ਸਾਰਾ ਕੁਝ ਪਹਿਲੇ ਨਾਲੋਂ ਦੂਜਾ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਜਦੋਂ ਖੋਲਦੀ ਹਾਂ ਮੈਂ। ਲਓ ਜੀ, ਨਾਲ ਵਰਕ, ਨਾਲ ਲੇਸਿੰਗ, ਤੇ ਲੇਸ ਹੀ ਇਸ ਤਰ੍ਹਾਂ ਦੀ ਜਿਵੇਂ ਵਰਕ ਹੋਇਆ ਹੁੰਦਾ, ਤੇ ਨਾਲ ਇਹ ਤੁਹਾਡਾ ਪ੍ਰਿੰਟ ਦੇਖੋ, ਕੰਫਰਟੇਬਲ ਆਊਗਾ ਤੁਹਾਡੇ ਕੋਲ ਫੈਬਰਿਕ, ਬਹੁਤ ਕੰਫਰਟੇਬਲ ਫੈਬਰਿਕ ਹੈ, ਸੌਫਟ। ਤੇ ਨਾਲ ਤੁਹਾਡੇ ਕੋਲ ਇਹ ਆ ਗਿਆ ਵਰਕ, ਮਾਈ ਗॉड, ਬਹੁਤ ਹੀ ਖੂਬਸੂਰਤ ਵਰਕ ਕੀਤਾ ਹੈ। ਤੇ ਆ ਵੀ ਨਾਲ ਤੁਹਾਨੂੰ, ਠੀਕ ਹੈ, ਡਿਜ਼ਾਈਨਿੰਗ ਮਿਲ ਰਹੀ ਹੈ। ਤੇ ਹੁਣ ਤੁਹਾਨੂੰ ਦਿਖਾਉਣੀ ਆ ਆਪਾਂ ਇਹਦਾ ਦੁਪੱਟਾ। ਲਓ ਜੀ, ਇਹ ਦੇਖੋ, ਠੀਕ ਹੈ, ਦੁਪੱਟਾ ਦਿਖਾਉਣੀ ਤੁਹਾਨੂੰ ਮੈਂ ਖੋਲ ਕੇ ਇਹਦਾ। ਲਓ ਜੀ, ਇਹ ਉਹ ਵਾਲਾ ਆਈਡੀਆ ਜਿਹੜਾ ਚੈੱਕ ਵਾਲੀ ਇੱਕ ਇੱਕ ਸੂਟ ਦੇ ਪਹਿਲਾਂ, ਹਾਂ ਦੁਪੱਟੇ, ਹਾਂ ਦੋ ਸੂਟਾਂ ਦਾ ਸੇਮ ਆਈਡੀਆ ਦੁਪੱਟਿਆਂ ਦੇ ਉੱਤੇ ਹੈਗਾ।
ਦੁਪੱਟੇ ਇੱਕ ਆਈਡੀਆ ਤੇ ਦੋ ਨੇ ਕਲਰ।
ਲਓ ਜੀ, ਬਹੁਤ ਪਿਆਰਾ। ਤੇ ਇਹ ਆ ਗਈ ਇਹਦੀ ਕੰਟਰਾਸਟ ਲੇਸ, ਠੀਕ ਹੈ, ਉਨੱਤੀ ਪਚਾਨਵੇਂ। ਉਨੱਤੀ, ਜਿੰਨਾ ਸੋਹਣਾ ਸੂਟ ਹੈ ਨਾ ਤੇ ਜਿੰਨਾ ਪਿਆਰਾ ਕੱਪੜਾ ਤੁਹਾਡੇ ਕੋਲੇ ਆਉਣਾ ਹੈ, ਉਨੱਤੀ ਪਚਾਨਵੇਂ ਬਹੁਤ ਹੀ ਮੈਨੂੰ ਐ ਲੱਗਦਾ ਵੀ ਇੰਨੇ ਵਰਕ ਤੇ ਇੰਨੇ ਸਟੈਂਡਰਡ ਦੇ ਕੱਪੜੇ ਦਾ ਰੇਟ ਕੋਈ ਬਹੁਤ ਹੀ ਜ਼ਿਆਦਾ ਜੈਨੂਨ ਰੱਖਿਆ ਫਰਮ ਨੇ। ਲਓ ਜੀ, ਇਹ ਆ ਗਿਆ ਤੁਹਾਡੇ ਕੋਲ ਪਿੰਟੈਕਸ ਪਏ ਹੋਏ, ਨਾਲ ਲੇਸਿੰਗ ਹੈ ਗਲੇ ਦੇ ਉੱਤੇ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਹੀ ਖੂਬਸੂਰਤ ਲੱਗ ਰਿਹਾ, ਮੋਟਾ ਮੋਟਾ ਪ੍ਰਿੰਟ, ਪਰ ਐ ਜਿਵੇਂ ਵਰਕ ਹੋਇਆ ਹੋਵੇ ਇਸ ਤਰੀਕੇ ਨਾਲ।
ਹੂੰ
ਤੇ ਇਹ ਆ ਗਿਆ ਜੀ ਤੁਹਾਡਾ ਘੇਰਾ, ਇਹ ਆ ਗਈ ਤੁਹਾਡੀ ਕਰੇਪ ਦੀ ਬਾਟਮ। ਲਓ, ਆਹ ਇਹਦਾ ਪੈਚ ਕੀਤਾ ਹੋਇਆ, ਬਹੁਤ ਪਿਆਰਾ ਲੱਗ ਰਿਹਾ ਸੂਟ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਣੀ ਹੈ ਚੈੱਕ ਮਸਲੀਨ, ਦੇਖੋ ਇੱਧਰ ਪੁੱਠੇ ਪਾਸੇ ਤੁਹਾਨੂੰ ਐਨ ਚੰਗੀ ਤਰ੍ਹਾਂ ਚੈੱਕ ਕਲੀਅਰ ਹੋ ਰਹੀ ਨੇ। ਤੇ
ਕਰੇਪ ਹੀ ਹੈ, ਸਮਝ ਲਓ।
ਹਾਂ, ਕਰੇਪ ਹੀ ਇੱਕ ਤਰ੍ਹਾਂ ਦਾ ਕਰੇਪ ਦਾ ਹੀ ਸੂਟ ਸਮਝੋ ਤੁਸੀਂ ਇਹਨੂੰ। ਲਓ, ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਇਹ ਵਾਲਾ ਡਿਜ਼ਾਈਨ ਕਿਸੇ ਦੁਪੱਟੇ 'ਚ ਮੈਨੂੰ ਲੱਗਦਾ ਨਹੀਂ ਆਇਆ, ਕਿ ਆਇਆ ਸੀ ਉਹ ਕਾਰਨਰ ਸ਼ੁਰੂ 'ਚ?
ਇਹ ਚ ਆਇਆ ਸੀ, ਹਾਂਜੀ ਹਾਂਜੀ ਹਾਂ, ਆਹੀ ਵਾਲਾ। ਹਾਂ, ਹਰੇਕ ਦੇ ਦੋ ਨੇ।
ਹਾਂ, ਹਰੇਕ ਦੇ, ਹਾਂ, ਦੁਪੱਟੇ ਦੋ ਦੋ ਸੂਟਾਂ ਨਾਲ ਇੱਕ ਡਿਜ਼ਾਈਨ 'ਚ ਬਣੇ ਵੀ ਆ। ਲਓ ਜੀ, ਇਹਦਾ ਸ਼ੁਰੂ ਵਾਲੇ 'ਚ ਦਿਖਾਇਆ ਸੀ ਚੈੱਕ ਵਾਲਾ ਡਿਜ਼ਾਈਨ, ਕਾਰਨਰ, ਹਾਂ ਬਲੈਕ ਦੇ ਕਾਰਨਰ ਬਣੇ ਹੋਏ ਸੀ, ਇਹਦੀ ਵੀ ਕਾਰਨਰ ਬਣੇ ਆ।
ਬਲੈਕ।
ਲਓ, ਠੀਕ ਹੈ। ਤੇ ਖੁੱਲੇ ਦੁਪੱਟੇ ਹੋਣਗੇ ਢਾਈ ਢਾਈ ਮੀਟਰ ਦੇ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ, ਤੇ ਪ੍ਰਾਈਸ ਉਨੱਤੀ ਪਚਾਨਵੇਂ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਇੰਨਾ ਤੁਸੀਂ ਇਹਨੂੰ ਪਸੰਦ ਕੀਤਾ ਇੰਨਾ ਵੀ ਸਾਨੂੰ ਨਾਲ ਦੀ ਨਾਲ ਹੀ ਅਸੀਂ ਇਹ ਸੂਟ ਦੂਸਰੇ ਡਿਜ਼ਾਈਨ ਤੇ ਤਿਆਰ ਕਰਵਾਤੇ ਤੁਹਾਡੇ। ਲਓ, ਹੁਣ ਦੂਸਰਾ ਡਿਜ਼ਾਈਨ ਹੈ, ਫੈਬਰਿਕ ਉਹੀ ਹੈ, ਬਹੁਤ ਪਿਆਰਾ ਕੋਟਨ ਦਾ ਸਾਡਾ ਫੈਬਰਿਕ ਆਊਗਾ ਤੁਹਾਡੇ ਕੋਲੇ, ਬਹੁਤ ਭੈਣਾਂ ਕੋਲੇ ਪਹੁੰਚ ਗਏ ਹੋਣੇ ਆ, ਠੀਕ ਹੈ। ਤੇ ਬਿਨਾ ਬਿਨਾ ਲਾਈਨਿੰਗ ਤੋਂ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ। ਤੇ ਲਓ ਜੀ, ਆਹ ਆ ਗਿਆ ਤੁਹਾਡੇ ਕੋਲ block printing plus ਆਰੀ ਵਰਕ।
block print.
ਆਹ ਦੇਖੋ, ਸਾਰੇ ਦੇ ਨਾਲ ਨਾਲ ਹਾਈਲਾਈਟ ਕੀਤਾ ਹੋਇਆ ਥ੍ਰੈਡ ਨਾਲ, ਠੀਕ ਹੈ। ਲਓ, ਤੇ ਬਲੌਕ ਪ੍ਰਿੰਟਿੰਗ ਇੰਨੀ ਸਫਾਈ ਨਾਲ, ਗੰਦਮੰਦ ਨਹੀਂ ਮਾਰਿਆ ਹੋਇਆਗਾ। ਆਮ ਤੌਰ ਤੇ ਬਲੌਕ ਨਾ ਓਵਰਲੈਪ ਹੋਏ ਹੁੰਦੇ ਆ ਜੇ ਅਣਜਾਣ ਬੰਦੇ ਦੇ ਕੀਤੇ ਹੋਣ, ਤੇ ਇਹ ਬਹੁਤ ਸਫਾਈ ਨਾਲ ਹੋਏ ਹੋਏ ਆ, ਦੇਖੋ ਬਹੁਤ ਪਿਆਰੇ। ਤੇ ਲਓ ਜੀ, ਕਲਰ ਸਹੀ ਆ ਗਿਆ ਤੇ ਸਮਾਰਟ ਜੀ ਤੁਹਾਡੀ ਬਲੌਕ ਪ੍ਰਿੰਟਿੰਗ ਹੋਈ ਵੀ ਹੈ ਪ੍ਰੋਪਰ।
ਹਾਂਜੀ।
ਮੈਂ ਤੁਹਾਨੂੰ ਘੇਰਾ ਮਿਣ ਕੇ ਦੱਸ ਦਿੰਦੀ ਕਿੰਨਾ। ਇੱਧਰ ਆ ਗਈਆਂ ਬਾਹਾਂ, ਬਾਹਾਂ ਦੇ ਵੀ ਪੂਰਾ ਤੁਹਾਨੂੰ ਬਲੌਕ ਮਿਲ ਰਿਹਾ, ਨਾਲ ਹਾਈਲਾਈਟ ਮਿਲ ਰਿਹਾ, ਠੀਕ ਹੈ।
ਇੰਚੀ ਟੇਪ ਲਾਓ ਬੱਚੇ।
ਇੰਚੀ ਟੇਪ ਦਿਓ ਪੁੱਤਰ। ਤੇ ਇਹ ਆ ਗਿਆ ਜੀ ਤੁਹਾਡਾ ਪੰਜ ਮੀਟਰ ਰਨਿੰਗ ਦੇ ਵਿੱਚ ਸੂਟ।
ਰਨਿੰਗ।
ਘੇਰਾ ਆਪਾਂ ਗਲੇ ਦੀ ਤਾਂ ਲੋੜ ਨਹੀਂ, ਘੇਰਾ ਦੱਸ ਦਿੰਦੀ ਹਾਂ ਤੁਹਾਨੂੰ ਕਿੰਨਾ ਹੈ।
ਸਤਾਈ ਵਰਕ ਆ।
ਸਤਾਈ ਵਰਕ ਹੈ, ਬਟ ਇਧਰੋਂ ਜੇ ਤੁਸੀਂ ਲਾ ਲਓ ਛੱਬੀ ਤੱਕ ਤੁਹਾਡਾ ਰੈਡੀ ਹੋਊਗਾ, ਠੀਕ ਹੈ ਜੀ, ਛੱਬੀ ਇੰਚ ਤੱਕ ਤੁਹਾਡਾ ਰੈਡੀ ਹੋਊਗਾ।
ਛੱਬੀ ਕੁ ਤੱਕ ਹੀ ਹੋਊਗਾ, ਛੱਬੀ ਕੁ ਰੈਡੀ ਹੋਊ।
ਤੇ ਇਹ ਆ ਗਿਆ ਜੀ ਇਹਦੇ ਨਾਲ
ਹੈਵੀ ਲਾਈਨ।
ਟੈਬੀ ਲਾਈਨਿੰਗ ਦਾ ਦੁਪੱਟਾ, ਉਹਦੇ ਉੱਤੇ ਵੀ ਪ੍ਰੋਪਰ ਤੁਹਾਨੂੰ ਬਲੌਕ ਪ੍ਰਿੰਟਿੰਗ ਮਿਲ ਰਹੀ ਹੈ। ਲਓ, ਬਹੁਤ ਪਿਆਰਾ ਸੂਟ ਰੈਡੀ ਹੋਇਆ ਹੋਇਆ, ਖੁੱਲਾ ਢਾਈ ਮੀਟਰ ਦਾ ਹੋਊਗਾ ਪੂਰਾ ਦੁਪੱਟਾ, ਠੀਕ ਹੈ। ਤੇ ਪੀਕੋ ਨਹੀਂ ਹੋਈ, ਪੀਕੋ ਤੋਂ ਬਾਅਦ ਵੀ ਢਾਈ ਹੋਊਗਾ, ਮਤਲਬ ਇੱਕ ਉਂਗਲੀ ਵੱਧ ਹੈ ਇਹ। ਲਓ, ਠੀਕ ਹੈ। ਤੇ ਫੈਬਰਿਕ ਪਿਓਰ ਟੈਬੀ ਲਾਈਨਿੰਗ ਆਊਗੀ ਤੁਹਾਡੇ ਕੋਲੇ, ਉਹ ਜਿਹੜੀ ਲਸਟਰ ਵਾਲੀ ਹੁੰਦੀ ਹੈ ਉਹ ਨਹੀਂ, ਸਿੰਥੈਟਿਕ ਵਾਲੀ। ਬਹੁਤ ਪਿਆਰਾ ਸੂਟ, ਐਨ ਖੁੱਲੇ ਵਰ ਦਾ ਦੁਪੱਟਾ ਹੋਊਗਾ ਤੇ ਪ੍ਰਾਈਸ ਮਿਲੂਗਾ ਉੱਨੀ ਸੌ ਨੜਿਨਵੇਂ, ਸਿਰਫ ਉੱਨੀ ਸੌ ਨੜਿਨਵੇਂ ਚ ਸੂਟ ਤੁਹਾਡੇ ਘਰ ਤੱਕ ਆ ਜਾਊਗਾ।
ਉੱਨੀ ਸੌ ਨੜਿਨਵੇਂ।
ਲਓ ਜੀ, ਅਗਲਾ ਕਲਰ।
ਕਲਰ ਵੀ ਅੱਠ ਨੇ।
ਹਾਂ, ਅੱਛਾ, ਅੱਠ ਕਲਰ ਇਹਦੇ ਚ। ਹਾਂ, ਲਓ ਜੀ, ਅੱਠ ਕਲਰ ਦੇਖੋ, ਮਿੱਠਾ ਪੈਰਟ ਐਂਡ ਪਿਸਤਾ, ਹਾਂ ਸੇਮ ਦੇਖਿਆ, ਪੈਰਟ ਜਿਹਾ ਹੀ ਹੈ, ਮਿੱਠਾ ਪੈਰਟ ਜਿਹਾ, ਠੀਕ ਹੈ।
ਸੇਮ ਆਇਆ।
ਲਓ, ਪੂਰਾ ਖੋਲ ਕੇ ਦਿਖਾਤਾ ਮੈਂ ਤੁਹਾਨੂੰ ਸੂਟ, ਠੀਕ ਹੈ। ਹਾਂ ਲਓ, ਅਗਲਾ ਅੱਠ ਰੰਗ ਦਵਾਂਗੇ, ਪਹਿਲੇ ਰਾਮਟੈਕਸ ਵਾਲੇ ਵੀ ਅੱਠ ਹੀ ਦਿੱਤੇ ਆ ਤੇ ਇਹ ਵੀ ਅੱਠ ਹੀ ਦਵਾਂਗੇ। ਲਓ ਜੀ, ਅਗਲਾ ਕਲਰ ਦੇਖੋ, ਲਓ ਦੇਖੋ, ਠੀਕ ਹੈ, ਬਹੁਤ ਸੋਹਣਾ ਸੂਟ ਹੈ। ਅਗਲਾ ਲਓ ਜੀ, ਪੂਰਾ ਖੂਬਸੂਰਤ ਮਾਊਸ ਜੀ ਟੋਨ ਹੈ, ਹਨਾ, ਪ੍ਰੋਪਰ ਮਾਊਸ ਨਹੀਂ ਬਟ ਮਾਊਸ ਟਾਈਪ ਹੈ, ਹਾਂ ਮਾਊਸ ਨਾਲੋਂ ਸੋਹਣਾ ਹੈ, ਠੀਕ ਹੈ ਜੀ।
ਹੂੰ। ਸੇਮ ਆਇਆ।
ਇਹ ਆ ਗਿਆ ਦੁਪੱਟਾ, ਸਿਰ ਤੇ ਖੜਨਗੇ ਦੁਪੱਟੇ ਆਰਾਮ ਨਾਲ ਬਿਲਕੁਲ, ਤੇ ਪੂਰੀ ਅੱਲ ਝੱਲ ਪ੍ਰੋਪਰ ਦੁਪੱਟਾ ਹੁੰਦਾ ਜਿਹੜਾ, ਹਨਾ, ਪੂਰੀਆਂ ਸਰਦਾਰਨੀਆਂ ਜਵੇਦਾਰਨੀਆਂ ਲੈਂਦੀਆਂ ਜਿਹੜੀ ਖੁੱਲੇ ਖੁੱਲੇ ਦੁਪੱਟੇ, ਉਹ ਵਾਲੇ ਦੁਪੱਟੇ ਨੇ। ਪ੍ਰੋਪਰ ਤੁਹਾਨੂੰ ਥ੍ਰੈਡ ਵਰਕ ਹਾਈਲਾਈਟ ਸਾਰਾ ਮਿਲ ਰਿਹਾ ਬਾਹਾਂ ਤੇ, ਸਾਰੇ ਸੂਟ ਦੇ ਉੱਤੇ, ਤੇ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ, ਠੀਕ ਹੈ। ਤੇ ਸੋਲਿਡ ਫੈਬਰਿਕ ਆਊਗਾ ਤੁਹਾਡੇ ਕੋਲ। ਲਓ ਜੀ, ਅਗਲਾ ਅੱਠ ਤੁਹਾਨੂੰ ਮੈਂ ਰੰਗ ਦਿਖਾਉਂਗੀ ਤੇ ਸਾਰਿਆਂ ਦੇ ਵਿੱਚ ਆਪਾਂ ਤਿੰਨ ਤਿੰਨ ਤਾਂ ਮੇਰੇ ਖਿਆਲ ਚ ਆ ਗਏ ਆਪਣੇ ਕੋਲੇ ਬਣ ਕੇ, ਤੇ ਹਜੇ ਹੋਰ ਨਾਲ ਦੀ ਨਾਲ ਆਈ ਜਾਣੇ ਆ। ਇੰਨੇ ਖੂਬਸੂਰਤ ਸੂਟ ਨੇ ਇਹ, ਸਾਨੂੰ ਪਤਾ ਵੀਡੀਓ ਚੜ੍ਹਦੇ ਹੀ ਜਿਵੇਂ ਪਹਿਲਾਂ ਨਿਕਲੇ ਨਹੀਂ ਫਟਾਫਟ, ਉਦੋਂ ਬਾਅਦ ਵੀ ਮੈਸੇਜ ਆਉਂਦੇ ਰਹੇ, ਤਾਂ ਹੀ ਅਸੀਂ ਨਾਲ ਦੀ ਨਾਲ ਦੂਸਰਾ ਡਿਜ਼ਾਈਨ ਫਟਾਫਟ ਮੰਗਵਾ ਲਿਆ। ਲਓ ਜੀ, ਇਹ ਲਓ ਅਗਲਾ, ਲਓ ਇਹ ਹੋ ਗਿਆ ਗਲੇ ਦੇ ਉੱਤੇ, ਠੀਕ ਹੈ। ਕਲਰ ਤੁਸੀਂ ਨੋਟ ਕਰ ਲਓ। ਅਗਲਾ ਅੱਠਵਾਂ ਨੰਬਰ, ਇਹਨੂੰ ਹੱਥ ਲਾ ਪੁੱਤ, ਲਓ ਆ ਲਓ ਜੀ, ਠੀਕ ਹੈ। ਜਸਟ ਪਿਕ ਨਹੀਂ, ਮਸਟ ਪਿਕ ਸੂਟ ਨੇ ਸਾਰੇ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਦਾਸ ਗਰੁੱਪ ਦਾ ਸਿਮਰ ਬ੍ਰਾਂਡ ਦਾ ਇਹ ਸੂਟ। ਆਪਾਂ ਪਹਿਲਾਂ ਵੀ ਦਿੱਤੇ ਆ ਤੁਹਾਨੂੰ, ਬਹੁਤ ਪਸੰਦ ਕੀਤੇ ਆ ਤੁਸੀਂ, ਬਿਊਟੀਫੁਲ। ਇਹਨੂੰ ਕੀ ਕਹਿੰਦੇ ਆਪਾਂ?
ਬਰੋਕੇਟ ਹੀ ਕਹਿੰਦੇ ਆਪਾਂ।
ਬਰੋਕੇਡ, ਹਾਂ ਦੇਖੋ, ਠੀਕ ਹੈ। ਲਓ ਦੇਖੋ, ਤੇ ਆਹ ਤੁਹਾਨੂੰ ਮਿਲੂ ਇਹਦਾ ਕਰੇਪ ਦਾ ਬਾਟਮ ਤੇ ਨਾਲ ਤੁਹਾਨੂੰ ਇਹ ਮਿਲੂ ਦੁਪੱਟਾ ਸੇਮ ਫੈਬਰਿਕ ਦਾ, ਠੀਕ ਹੈ। ਹਾਂ ਲਓ, ਬਹੁਤ ਸੋਹਣਾ ਰੰਗ ਤੇ ਬਹੁਤ ਪਿਆਰਾ ਪ੍ਰਿੰਟ, ਫੈਬਰਿਕ ਤਾਂ ਸੋਹਣਾ ਹੈ ਹੀ ਹੈ। ਚੌਵੀ ਸੌ ਪੰਜਾਹ ਚ ਇੱਕ ਕਲਰ ਤੁਹਾਨੂੰ ਇਹ ਮਿਲੂਗਾ ਇਹਦਾ, ਠੀਕ ਹੈ।
ਪੰਜਾਹ।
ਮੈਂ ਸੇਮ ਦਾ ਆ ਲਓ ਦੇਖੋ, ਠੀਕ ਹੈ। ਬਹੁਤ ਪਿਆਰਾ ਫੈਬਰਿਕ ਆਊਗਾ ਤੁਹਾਡੇ ਕੋਲ। ਆ ਇਹਦੀ ਆਊਗੀ ਬਾਟਮ ਤੇ ਇਹ ਆਊਗਾ ਇਹਦਾ ਸੇਮ ਹੀ ਹੈ ਮੇਰੇ ਖਿਆਲ ਚ ਦੁਪੱਟਾ, ਠੀਕ ਹੈ ਜੀ। ਖੁੱਲੇ ਖੁੱਲੇ ਦੁਪੱਟੇ, ਏ ਕਲਾਸ ਫੈਬਰਿਕ। ਲਓ ਜੀ, ਡਾਰਕ ਸ਼ੇਡ ਇਹ ਆ ਗਿਆ, ਉਹ ਸੀਗਾ
ਚੇਂਜ ਹੈ ਇਹ। ਬਰੋਕੇਟ ਇਹ ਕਿਊਟੋ ਸਿਲਕ।
ਬਰੋਕੇਡ, ਹਾਂ, ਤੇ ਇਹ ਆ ਗਿਆ ਐਸਕੇ ਦਾ ਕਿਓਟੋ ਸਿਲਕ, ਠੀਕ ਹੈ। ਲਓ ਜੀ, ਇਹ ਐਸਕੇ ਦੀ ਕਿਓਟੋ ਸਿਲਕ ਹੈ। ਫੈਬਰਿਕ ਦੇਖੋ, ਬਹੁਤ ਪਿਆਰਾ ਫੈਬਰਿਕ, ਲਾਈਟ weight ਤੇ ਖੂਬਸੂਰਤ ਪ੍ਰਿੰਟ, ਤੇ ਨਾਲ ਇਹਦੇ ਇਹ ਆਊਗੀ ਤੁਹਾਡੇ ਕੋਲ ਬਾਟਮ, ਜਿਵੇਂ ਨਾ ਸਾਟਨ ਹੋਵੇ, ਹਾਂ ਸਾਟਨ ਸ਼ਾਈਨ ਵੀ ਤੇ ਫੀਲ ਵੀ ਸਾਟਨ ਦੀ ਹੋਈ ਹੋਇਆ ਮੈਨੂੰ ਲੱਗਿਆ ਸ਼ਾਇਦ, ਠੀਕ ਹੈ।
ਸਾਟਨ ਦੀ ਫੀਲਿੰਗ ਹੈ, ਹਾਂ, ਸ਼ਾਈਨ ਉਹੀ ਹੈ। ਹੂੰ
ਤੇ ਠੀਕ ਹੈ, ਤੁਹਾਨੂੰ ਲਿਖਿਆ ਹੋਇਆ ਵੀ ਮਿਲੂਗਾ ਤੇ ਬਹੁਤ ਪਿਆਰਾ ਫੈਬਰਿਕ ਇਹਦਾ ਤੁਹਾਨੂੰ ਬਾਟਮ ਲਈ ਮਿਲ ਰਿਹਾ, ਠੀਕ ਹੈ। ਤੇ ਨਾਲ ਤੁਹਾਨੂੰ ਇਹਦਾ ਇਹ ਮਿਲੂਗਾ ਦੁਪੱਟਾ, ਕੱਟ ਰਹੂਗਾ ਢਾਈ ਢਾਈ ਦਾ, ਹੂੰ ਦੁਪੱਟਾ ਵੀ ਢਾਈ ਮੀਟਰ ਦਾ ਹੈ, ਦੋ ਪੰਜਾਹ ਦੋ ਪੰਜਾਹ। ਲਓ ਜੀ, ਇਹ ਤੁਹਾਨੂੰ ਸੇਮ ਫੈਬਰਿਕ ਦਾ ਮਿਲੂਗਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ, ਸ਼ਿਮਰ ਜੀ ਵਿੱਚ, ਜਿਵੇਂ ਟਿਸ਼ੂ ਟਾਈਪ, ਤੇ ਸੌਫਟ ਹੋਊਗਾ।
ਹਾਂਜੀ।
ਇਹ ਨਹੀਂ ਕਿ ਆਪਾਂ ਨੂੰ ਚੁਭੂਗਾ ਜਾਂ ਕੁਛ ਹੈ, ਬਿਲਕੁਲ ਵੀ ਨਹੀਂ। ਖੁੱਲਾ ਦੁਪੱਟਾ, ਠੀਕ ਹੈ ਜੀ। ਟਰਸਟਡ ਬ੍ਰਾਂਡ ਬ੍ਰਾਂਡ ਹੈ ਐਸਕੇਵੀ, ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਤੇਈ ਸੌ ਨੱਬੇ।
ਤੇਈ ਸੌ ਨੱਬੇ।
ਇਹ ਤੁਹਾਨੂੰ ਤੇਈ ਸੌ ਨੱਬੇ ਚ ਮਿਲਣਾ ਹੈ। ਬਹੁਤ ਸੋਹਣਾ ਸੂਟ ਆਉਣਾ ਤੁਹਾਡੇ ਕੋਲ, ਠੀਕ ਹੈ। ਪ੍ਰੋਪਰ ਪਾਰਟੀ ਵੀਅਰ ਸੂਟ ਨੇ ਇਹ। ਲਓ, ਬਾਕੀ ਤੁਸੀਂ ਵਰਕ ਕਰਾਓ, ਹੋਰ ਕੁਝ ਕਰਾਓ, ਉਹ ਤੁਹਾਡੀ ਮਰਜ਼ੀ ਹੈ। ਲਓ ਜੀ, ਅਗਲਾ ਕਲਰ ਥੋੜਾ ਜਿਹਾ ਚੈਰੀ ਟਾਈਪ ਜਿਹਾ, ਬਾਟਮ ਦੇਖਦੇ ਹਾਂ, ਨਹੀਂ ਡਿਫਰੈਂਟ ਹੈ।
ਨਹੀਂ, ਇਹ ਤਾਂ
ਲਓ ਜੀ, ਇਹ ਕਲਰ ਤੁਹਾਨੂੰ ਮਿਲੂਗਾ ਬਾਟਮ ਲਈ।
ਮਹਿਰੂਨ ਟੋਨ ਹੈ।
ਬਸ ਦੇਖ ਲਓ ਤੁਸੀਂ ਕਿਹੜਾ ਕਲਰ ਹੈ।
ਹਾਂ, ਸੇਮ ਆ, ਬਸ ਡਿਫਰੈਂਸ ਜਿਹਾ ਹੀ ਆ।
ਹਾਂ, ਤੇ ਫੈਬਰਿਕ ਨਾ ਸਲਵਾਰ ਦਾ ਬਹੁਤ ਹੀ ਜ਼ਿਆਦਾ ਸੋਹਣਾ ਆਉਣ ਵਾਲਾ ਹੈ, ਤੇ ਸ਼ਰਟ ਦਾ ਵੀ ਫੈਬਰਿਕ ਬਹੁਤ ਪਿਆਰਾ ਕਿਓਟੋ ਸਿਲਕ ਦਾ, ਠੀਕ ਹੈ। ਇਹ ਆ ਗਈ ਇਹਦੀ, ਇਹਦਾ ਦੁਪੱਟਾ ਉਹਦੇ ਨਾਲ ਦਾ ਹੀ ਹੈ ਨਾ, ਕਲਰ ਹੀ ਫਰਕ ਹੈ।
ਚਾਰ ਕਲਰ ਨੇ।
ਹਾਂ, ਚਾਰ ਕਲਰ ਹੈ। ਤੇਈ ਨੱਬੇ ਚ ਬਹੁਤ ਪਿਆਰਾ ਸੂਟ ਹੈ ਇਹ। ਜਿਵੇਂ ਮਰਜ਼ੀ ਤੁਸੀਂ ਲੈਣ ਦੇਣ ਕਰੋ, ਸਟੈਂਡਰਡ ਹੈ ਸੂਟ ਦਾ ਇੱਕ, ਠੀਕ ਹੈ। ਤੇ ਨਾਲ ਇਹ ਖੂਬਸੂਰਤ ਬਾਟਮ, ਠੀਕ ਹੈ ਜੀ। ਕਲਰ ਨੋਟ ਕਰ ਲਿਆ, ਪ੍ਰਿੰਟ ਨੋਟ ਕਰ ਲਿਆ, ਦੁਪੱਟਾ ਸੇਮ ਹੀ ਹੈ। ਲਓ ਜੀ, ਅਗਲਾ ਦੇਖੋ,
ਚਾਰੇ ਕਲਰ ਬਹੁਤ ਪਿਆਰੇ ਨੇ।
ਚਾਰੇ ਕਲਰ ਹਾਂ ਬਹੁਤ ਸੋਹਣੇ। ਲਓ, ਸਾਟਨ ਹੀ ਸਾਟਨ ਹੀ ਹੈ ਸਲਵਾਰ ਦੀ ਤਾਂ, ਬਹੁਤ ਸੋਹਣਾ ਜਿਹਾ ਸਾਟਨ ਸਿਲਕ ਹੈ ਸਲਵਾਰ ਦਾ ਫੈਬਰਿਕ। ਲਓ ਜੀ ਦੇਖੋ, ਠੀਕ ਹੈ, ਕਲਰ ਦੇਖੋ ਕਿੰਨਾ ਪਿਆਰਾ ਹੈ। ਤੇ ਆ ਗਿਆ ਦਾ ਦੁਪੱਟਾ ਤੇਈ ਸੌ
ਨੱਬੇ।
ਨੱਬੇ ਚ। ਲਓ ਜੀ, ਹੁਣ ਤੁਹਾਨੂੰ ਦਿੰਨੀ ਹੈ ਏਕੇ ਟੈਕਸ ਦੀ ਕਾਟਨ।
ਹਾਂਜੀ।
ਹਾਂ, ਥੋੜੇ ਦਿਨ ਪਹਿਲਾਂ ਦਿੱਤੀ ਸੀ ਆਪਾਂ ਤੁਹਾਨੂੰ, ਬਹੁਤ ਮਾਰ ਧਾੜ ਹੋਈ ਹੈ। ਤੇ ਅੱਜ ਜਿਹੜੇ ਸੂਟ ਦੇਣ ਲੱਗੀ ਹਾਂ ਤੁਹਾਨੂੰ, ਇਹਨਾਂ ਦੇ ਵਿੱਚ ਆਪਣੇ ਕੋਲੇ ਮਲਟੀਪਲ ਹੈਗੇ ਨੇ, ਮਤਲਬ ਇੱਕ ਦੇ ਵਿੱਚ ਕਿਸੇ 'ਚ ਪੰਜ ਸੂਟ ਹੈ, ਕਿਸੇ 'ਚ ਸੱਤ ਸੂਟ ਹੈ, ਠੀਕ ਹੈ। ਤੇ ਲਓ ਜੀ, ਕਰਦੇ ਹਾਂ ਸ਼ੁਰੂ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਏਕੇ ਟੈਕਸ ਦਾ ਬਹੁਤ ਸੋਹਣੇ ਸੂਟ ਨੇ, ਪਿਛਲੇ ਦਿਨਾਂ 'ਚ ਦਿੱਤੇ ਆ ਤੁਹਾਨੂੰ, ਠੀਕ ਹੈ, ਉਹੀ ਨੇ। ਸਾਢੇ ਤਿੰਨ ਮੀਟਰ ਦੇ ਵਿੱਚ ਸੱਠ ਇੰਚ ਬਣਾ ਹੈ, ਠੀਕ ਹੈ ਜੀ। ਸਾਢੇ ਤਿੰਨ ਮੀਟਰ 'ਚ ਸੂਟ ਬਣਦਾ ਹੈ, ਬਲੈਕ ਬੇਸ ਹੈ, ਉਹਦੇ ਉੱਤੇ ਬਹੁਤ ਪਿਆਰਾ ਜਿਹਾ ਭਰਮਾ ਜਿਹਾ ਪ੍ਰਿੰਟ ਹੈ, ਠੀਕ ਹੈ। ਵਿਦਆਊਟ ਲਾਈਨਿੰਗ ਬਣੂਗਾ, ਕੋਈ ਇਸ਼ੂ ਨਹੀਂ, ਕਿਸੇ ਵੀ ਕਿਸਮ ਦੀ ਕੋਈ ਕੰਪਲੇਂਟ ਨਹੀਂ ਇਸ ਸੂਟ ਦੀ, ਠੀਕ ਹੈ, ਨਾ ਰੰਗ ਦੀ ਨਾ ਕਾਸੇ ਦੀ, ਕੁਝ ਨਹੀਂ ਹੁੰਦਾ ਇਹਨਾਂ ਨੂੰ, ਬਹੁਤ ਸੋਹਣੇ ਰਹਿੰਦੇ ਨੇ, ਜਿਵੇਂ ਜਿਵੇਂ ਧੋਈ ਜਾਓਗੇ ਹੋਰ ਸੋਹਣੇ ਹੋਈ ਜਾਂਦੇ ਆ। ਤੇ ਨਾਲ ਮਸਲੀਨ ਦਾ ਮਿਲੂਗਾ ਖੁੱਲਾ ਡੁੱਲਾ ਦੁਪੱਟਾ ਪ੍ਰਿੰਟਡ, ਪੀਕੋ ਹੋਈ ਵੀ ਹੋਊਗੀ, ਪ੍ਰਾਈਸ ਮਿਲੂਗਾ ਇੱਕ ਹਜ਼ਾਰ ਨੱਬੇ, ਠੀਕ ਹੈ ਜੀ। ਇੱਕ ਹਜ਼ਾਰ ਨੱਬੇ ਚ ਸੂਟ ਤੁਹਾਡੇ ਘਰ ਆ ਜਾਊਗਾ। ਫਟਾਫਟ ਇਹਦੇ ਰੰਗ ਦਿਖਾ ਦਿੰਨੀ ਆ ਮੈਂ, ਇੱਕ ਰੰਗ ਤੁਹਾਨੂੰ ਇਹ ਮਿਲੂਗਾ, ਠੀਕ ਹੈ। ਏਕੇ ਟੈਕਸ ਟਰਸਟਡ ਬ੍ਰਾਂਡ ਹੈ, ਕਿਸੇ ਵੀ ਕਿਸਮ ਦੀ ਸਾਡੇ ਕੋਲੇ ਕੋਈ ਵੀ ਕੰਪਲੇਂਟ ਨਹੀਂ। ਲਓ, ਠੀਕ ਹੈ, ਅਗਲਾ ਡਿਜ਼ਾਈਨ ਬਹੁਤ ਪਿਆਰਾ ਜਿਹਾ, ਲਓ, ਬਹੁਤ ਖੂਬਸੂਰਤ ਲਾਈਟ ਬੇਸ ਦੇ ਉੱਤੇ ਘੁਲਮਾ ਜਾਂ ਮੋਟਾ ਪ੍ਰਿੰਟ, ਠੀਕ ਹੈ ਨਾ? ਡਲਨੈਸ ਬਿਲਕੁਲ ਨਹੀਂ ਆਊਗੀ ਸੂਟ ਨੂੰ। ਜੇ ਤੁਸੀਂ ਸੀਨੀਅਰ ਵੀ ਹੋ ਤਾਂ ਲਾਈਟ ਸੂਟ ਪਾ ਕੇ ਵੀ ਡਲ ਨਹੀਂ ਹੋਊਗਾ ਇਹ ਸੂਟ। ਤੇ ਮੈਂ ਤੁਹਾਨੂੰ ਇਹਦਾ ਦਿੰਨੀ ਹੈ, ਲਾਈਟ weight fabric ਹੈ ਬਿਲਕੁਲ। ਆਹ ਤੁਹਾਨੂੰ ਮਿਲੂਗਾ ਦੁਪੱਟਾ, ਆਹ ਲਓ, ਦੇਖੋ ਖੂਬਸੂਰਤ ਦੁਪੱਟੇ ਦੇ ਨਾਲ। ਆਹ ਲਓ, ਠੀਕ ਹੈ। ਜਿਵੇਂ ਮਰਜ਼ੀ ਤੁਸੀਂ ਸੂਟ ਨੂੰ ਵੀਅਰ ਕਰੋ, ਸਿਰ ਤੇ ਦੁਪੱਟਾ ਲਓ, ਜਿਵੇਂ ਮਰਜ਼ੀ, ਠੀਕ ਹੈ। ਲਓ ਜੀ, ਅਗਲਾ ਕਲਰ ਇਹ ਮਿਲੂਗਾ ਤੁਹਾਨੂੰ, ਠੀਕ ਹੈ ਜੀ, ਅਨੀਅਨ ਜਿਹਾ। ਅਗਲਾ ਕਲਰ ਮਿਲੂਗਾ ਇਹ ਵਾਲਾ, ਮਹਿੰਦੀ ਟੋਨ ਹੈ, ਸਾਢੇ ਤਿੰਨ ਮੀਟਰ ਦਾ ਸੂਟ ਹੈ, ਪੂਰਾ ਐਨ ਮਖਮਲੀ ਫੈਬਰਿਕ ਹੈ, ਠੀਕ ਹੈ। ਲਓ ਲਓ ਜੀ, ਅਗਲਾ ਦੇਖੋ। ਲਓ ਜੀ, ਪ੍ਰਿੰਟ ਨੋਟ ਕਰੋ, ਫੁੱਲਾਂ ਵਾਲਾ ਪ੍ਰਿੰਟ, ਬਹੁਤ ਪਿਆਰਾ, ਠੀਕ ਹੈ। ਬਹੁਤ ਹੀ ਖੂਬਸੂਰਤ ਲੱਗ ਰਿਹਾ ਸੂਟ। ਘੁਲਮੇ ਜੇ ਪ੍ਰਿੰਟ ਨੇ ਇਹ, ਕਹਿਣ ਭਾਵੇਂ ਫੁੱਲ ਵੱਡੇ ਨੇ ਪਰ ਫੁੱਲ ਫਿੱਕੇ ਰੰਗ ਦੇ ਨੇ, ਇਸ ਕਰਕੇ ਜ਼ਿਆਦਾ ਤੇ ਡਲ ਕੋਈ ਵੀ ਸੂਟ ਨਹੀਂ ਹੈ, ਭਾਵੇਂ ਫਿੱਕਾ ਹੈ ਭਾਵੇਂ ਗੂੜਾ ਹੈ, ਕੋਈ ਵੀ ਸੂਟ ਡਲ ਨਹੀਂ ਹੋਊਗਾ। ਆਹ ਲਓ ਜੀ, ਆਹ ਤੁਹਾਨੂੰ ਮਿਲੂਗਾ ਦੁਪੱਟਾ ਮਸਲੀਨ ਦਾ ਵਿਦ ਪੀਕੋ ਇੱਕ ਹਜ਼ਾਰ ਨੱਬੇ 'ਚ। ਲਓ ਜੀ, ਅਗਲਾ ਕਲਰ ਇਹ ਮਿਲੂਗਾ, ਸੁੱਕੀ ਮਹਿੰਦੀ ਟਾਈਪ ਹੈ ਨਾ। ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂਗਾ ਬਲੂਇਸ਼ ਫੈਮਿਲੀ।
ਹਾਂਜੀ।
ਲਓ ਜੀ, ਕਰੋ ਨੋਟ ਸੇਮ ਦਾ, ਠੀਕ ਹੈ। ਅਗਲਾ ਡਾਰਕ ਚਾਰ ਚਾਰਟ ਥੋੜਾ ਦਿੰਨੇ ਤੁਹਾਨੂੰ, ਕਈਆਂ ਨੂੰ ਡਾਰਕ ਵੀ ਦੀ ਡਿਮਾਂਡ ਵੀ ਹੁੰਦੀ ਹੈ ਸਾਡੇ ਕੋਲ। ਲਓ, ਵਾਈਨ ਤੇ ਉਹਦੇ ਉੱਤੇ ਖਿੜਵੇਂ ਖਿੜਵੇਂ ਫੁੱਲ ਤੇ ਨਾਲ ਓਨਾ ਹੀ ਖਿੜਮਾ ਖਿੜਮਾ ਦੁਪੱਟਾ।
ਹਾਂਜੀ।
ਲਓ, ਆ ਲਓ, ਦੇਖੋ ਦੁਪਹਿਰ ਖਿੜੀ ਵਾਂਗ ਖਿੜਿਆ ਪਿਆ ਸੂਟ, ਠੀਕ ਹੈ, ਬਹੁਤ ਹੀ ਪਿਆਰਾ। ਲਓ, ਤੇ ਪ੍ਰਾਈਸ ਕੁਛ ਵੀ ਨਹੀਂ, ਤੁਹਾਡੇ ਘਰ ਤੱਕ ਇੱਕ ਹਜ਼ਾਰ ਨੱਬੇ ਦਾ ਸੂਟ ਹੈ। ਲਓ ਜੀ, ਬਲੈਕ, ਹੁਣ ਇਹ ਵੀ ਖੋਲਣਾ ਪੈਣਾ ਮੈਨੂੰ। ਲਓ ਜੀ, ਦੇਖੋ ਕਿੰਨਾ ਪਿਆਰਾ ਲੱਗਣਾ ਸੂਟ, ਇੱਕ ਹਜ਼ਾਰ ਨੱਬੇ ਚ ਵਿਦ ਦੁਪੱਟਾ, ਪੀਕੋ ਹੋਈ ਵੀ, ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਨਾ ਅਸੀਂ। ਲਓ, ਠੀਕ ਹੈ। ਅਗਲਾ ਕਰੀਮ ਬੇਸ ਹੈ। ਲਓ ਜੀ, ਇਹਦੇ ਚ ਆਪਾਂ ਸਾਰੇ ਰੰਗ ਦੇ ਦਿੱਤੇ ਤੁਹਾਨੂੰ, ਕਾਲਾ, ਵਾਈਨ, ਕਰੀਮ। ਕੋਈ ਵੀ ਏਜ ਗਰੁੱਪ ਦਾ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਂ ਇਹ ਮੈਨੂੰ ਸੂਟ ਨਹੀਂ ਕਰਦਾ ਕਲਰ, ਸਾਰੇ ਕਲਰ ਦੇ ਤੇ। ਲਓ ਜੀ, ਹੁਣ ਛੋਟਾ ਪ੍ਰਿੰਟ ਦਈਏ ਤੁਹਾਨੂੰ, ਠੀਕ ਹੈ। ਛੋਟੇ ਪ੍ਰਿੰਟ ਦੀ ਆਪਣੀ ਗ੍ਰੇਸ ਹੈ। ਲਓ, ਇਹ ਤੁਹਾਨੂੰ ਮਿਲ ਰਿਹਾ ਜੀ ਛੋਟਾ ਪ੍ਰਿੰਟ। ਲਓ, ਇੰਨਾ ਛੋਟਾ ਵੀ ਨਹੀਂ ਕਿ ਦਿਸੇ ਹੀ ਨਾ, ਹਨਾ? ਬਹੁਤ ਸੋਹਣਾ ਜਿਹਾ ਪ੍ਰਿੰਟ ਹੈ। ਲਓ, ਤੇ ਬੇਸ ਕਲਰ ਵੀ ਬਹੁਤ ਪਿਆਰਾ ਹੈ। ਚਾਹੇ ਤੁਸੀਂ ਸੁਪਰ ਸੀਨੀਅਰ ਵੀ ਹੋ ਤਾਂ ਵੀ ਪਾਇਆ ਹੋਇਆ ਬਹੁਤ ਪਿਆਰਾ ਲੱਗਣ ਵਾਲਾ ਹੈ ਤੁਹਾਡੇ ਸੂਟ ਇਹ। ਲਓ ਜੀ, ਆਹ ਤੁਹਾਨੂੰ ਮਿਲੂਗਾ ਸੌਫਟ ਸੌਫਟ ਦੁਪੱਟਾ, ਠੀਕ ਹੈ। ਲਓ, ਸੋਚਣ ਦਾ ਤਾਂ ਮਸਲਾ ਹੀ ਕੋਈ ਨਹੀਂਗਾ। ਲਓ, ਇੱਕ ਕਲਰ ਤੁਹਾਨੂੰ ਇਹਦੇ 'ਚ ਗ੍ਰੇ ਮਿਲੂਗਾ, ਇੱਕ ਕਲਰ ਮਿਲੂਗਾ ਆਹ ਪਿਸਤਾ ਗ੍ਰੇ ਜਾਂ ਗ੍ਰੀਨ ਜਿਹਾ ਹੁੰਦਾ ਜਿਹੜਾ, ਠੀਕ ਹੈ ਜੀ। ਲਓ, ਤੇ ਪ੍ਰਾਈਸ ਹੈ ਇੱਕ ਇੱਕ ਹਜ਼ਾਰ ਨੱਬੇ।
ਨੱਬੇ।
ਲਓ ਜੀ, ਇਹ ਸੀ ਆਪਣੀ ਅੱਜ ਦੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਕੈਸਾ, ਸ਼ੇਅਰ ਜ਼ਰੂਰ ਕਰਨਾ, ਇੰਨੀ ਹੈਲਪ ਜ਼ਰੂਰ ਕਰਿਆ ਕਰੋ ਸਾਡੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।